ਇਹ ਜਿਹੜਾ ਨੰਬਰ 1 ਤੇ ਇਹਨਾਂ ਨੇ ਮੰਗ ਰੱਖੀ ਆ ਇਹਨਾਂ ਨੇ ਕਿਹਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਰਾਜਸਥਾਨ, ਗੁਜਰਾਤ ਔਰ ਹੁਣ ਉੱਤਰਾਖੰਡ ਇਹਨਾਂ ਸਾਰੀਆਂ ਸਟੇਟਾਂ ਨੇ ਇੱਕ ਕਾਨੂੰਨ ਬਣਾਇਆ ਹੋਇਆ ਰਾਜ ਹਿਮਾਚਲ ਨੇ ਤਾਂ 1972 ਦਾ ਬਣਾਇਆ ਹੋਇਆ ਵਾ ਕਿ ਕੋਈ ਵੀ ਗੈਰ ਸੂਬੇ ਦੇ ਵਿੱਚ ਆਣ ਕੇ ਸਿੱਧਾ ਜ਼ਮੀਨ ਔਰ ਖਰੀਦ ਨਹੀਂ ਸਕਦਾ ਖੇਤੀ ਦੀ ਤੇ ਵੋਟਰ ਨਹੀਂ ਬਣ ਸਕਦਾ ਇਹ ਇਹ ਜਿਹੜਾ ਇਹ ਇਹ ਜਿਹੜਾ ਕਾਨੂੰਨ ਹੈ ਇਹ ਇਹ ਬਿੱਲ ਜਿਹੜਾ ਮੈਂ ਲਿਖਤੀ ਤੌਰ ਦੇ ਉੱਤੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ 2023 ਦੀ ਜਨਵਰੀ ਵਿੱਚ ਜਾ ਕੇ ਉਹਨੂੰ ਮਿਲ ਕੇ ਮੇਰੇ ਨਾਲ ਜਿਹੜਾ ਸਾਡੇ ਲੀਡਰ ਆਫ ਆਪੋਜੀਸ਼ਨ ਆ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ ਕੁਲਤਾਰ ਸਿੰਘ ਸੰਧਵਾ ਨੂੰ ਉਹਦੇ ਦਫ਼ਤਰ ਚੰਡੀਗੜ੍ਹ ਸੈਸ਼ਨ ਤੋਂ 2 ਮਹੀਨੇ ਪਹਿਲਾਂ ਕਿਉਂਕਿ ਮਾਰਚ ਵਿੱਚ ਸੈਸ਼ਨ ਆਉਣਾ ਸੀਗਾ ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਪੂਰਾ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉੱਥੋਂ ਦਾ ਟੈਨੈਂਸੀ ਐਕਟ ਕਹਿੰਦੇ ਨੂੰ ਉਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਆ ਸਾਨੂੰ ਕਿ ਪੰਜਾਬ ਜਿਹੜਾ ਹੈ ਅਸੀਂ ਸਵਾਗਤ ਕਰਦੇ ਆਂ ਕਿ ਜਿਹੜਾ ਮਰਜ਼ੀ ਆਵੇ ਪੰਜਾਬ ਦਾ ਬੜਾ ਵੱਡਾ ਹਿਰਦੇ ਆ ਬਹੁਤ ਵੱਡਾ ਹੀਆਂ ਆ ਸਾਡੇ ਪੰਜਾਬ ਦੇ ਵਿੱਚ ਆਓ ਜੀ ਸੱਦ ਕੇ ਬਾਹਰੋਂ ਪੈਸੇ ਕਮਾਓ ਢਿੱਡ ਭਰੋ ਨੌਕਰੀਆਂ ਕਰੋ ਕੋਈ ਇਤਰਾਜ਼ ਨੀਗਾ ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਕੱਲਿਆਂ ਦਾ ਕੱਲਾ ਇੱਕ ਹੀ ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆ ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰਹੇ ਮਾਲਕ ਬਣਦੇ ਰਹੇ ਵੋਟਰ ਬਣਦੇ ਰਹੇ ਉਹ ਦਿਨ ਦੂਰ ਨਹੀਂਗਾ 10 15 ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘੱਟ ਗਿਣਤੀ ਚ ਹੋ ਜਾਵਾਂਗੇ ਇਸ ਕਰਕੇ ਇਹ ਲਾ ਬਹੁਤ ਇੰਪੋਰਟੈਂਟ ਆ ਔਰ ਇਹ ਕਾਨੂੰਨ ਕਸੀਂ ਕਿਸੇ ਦੇ ਖਿਲਾਫਤ ਨਹੀਂ ਕਰ ਰਹੇ ਅਸੀਂ ਫਿਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਬਾਕੀ ਸਾਰੇ ਦੇਸ਼ਵਾਸੀ ਆਣ ਕੇ ਇੱਥੇ ਕਮਾਈ ਕਰ ਸਕਦੇ ਨੇ ਅਗਰ ਫਰਜ਼ ਕਰੋ ਹਿਮਾਚਲ ਪ੍ਰਦੇਸ਼ ਵਿੱਚ ਇੰਨੀ ਖੁੱਲ ਹੁੰਦੀ ਕਿ ਜਿਹੜਾ ਮਰਜ਼ੀ ਜਾ ਕੇ ਉੱਥੇ ਜ਼ਮੀਨ ਖਰੀਦ ਸਕਦਾ ਉਹ ਤਾਂ ਛੋਟੇ ਛੋਟੇ ਬਾਗ ਆ ਵਿਚਾਰਾਂ ਦੇ ਕੁਝ ਕੁਝ ਬਿੱਗਿਆਂ ਦੇ ਬਾਗ ਨੇ ਨਿੱਕੇ ਨਿੱਕੇ ਮਾਲਕ ਨੇ ਉਹਦਾ ਦਿੱਲੀ ਦੇ ਬੰਬੇ ਦੇ ਤੇ ਕਲਕੱਤੇ ਦੇ ਅਮੀਰ ਆਦਮੀਆਂ ਨੂੰ ਉਦਾਂ ਹੀ ਹਿਮਾਚਲ ਹੀ ਖਰੀਦ ਲੈਣਾ ਸੀ ਉਹ ਉਹ ਹਿਮਾਚਲੀ ਹਿਮਾਚਲੀਆਂ ਨੇ ਉੱਥੇ ਆਪਣੇ ਸੂਬੇ 'ਚ ਘਟ ਗਿਣਤੀ ਚ ਹੋ ਜਾਣਾ ਸੀ ਤਾਂ ਉਹਨਾਂ ਦਾ ਉਸ ਵਕਤ ਜਿਹੜਾ ਚੀਫ ਮਿਨਿਸਟਰ ਸੀਗਾ ਬੜਾ ਦੂਰ ਅੰਦੇਸ਼ ਸੀ ਡਾਕਟਰ ਵਾਈ ਐਸ ਪਰਮਾਰ ਉਹਨੇ 1972 ਇਸ ਗੱਲ ਦੀ ਇੰਪੋਰਟੈਂਸ ਨੂੰ ਸਮਝਦੇ ਆ ਹਿਮਾਚਲ ਪ੍ਰਦੇਸ਼ ਵਿੱਚ ਲਾਅ ਲੈ ਕੇ ਆਇਆ ਕਿ ਇੱਥੇ ਕੋਈ ਵੀ ਆਣ ਕੇ ਆਦਮੀ ਮਾਲਕ ਤੇ ਵੋਟਰ ਹਿਮਾਚਲ ਪ੍ਰਦੇਸ਼ ਦਾ ਨਹੀਂ ਬਣ ਸਕਦਾ ਬਸ ਇਹੀ ਅਸੀਂ ਕਾਨੂੰਨ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆ ਔਰ ਪ੍ਰਾਈਮ ਮਿਨਿਸਟਰ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹ ਲਾਅ ਹੈਗਾ ਤੇ ਹੁਣ ਚੰਦ ਦਿਨ ਪਹਿਲਾਂ ਮੈਂ ਸੁਣ ਰਿਹਾ ਸੀਗਾ ਉਤਰਾਖੰਡ ਦੇ ਮੁੱਖ ਮੰਤਰੀ ਨੇ ਇਸ ਨੂੰ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕਰਨ ਦਾ ਵਾਅਦਾ ਕੀਤਾ ਵਾ ਉਹਦੇ ਨਾਲ ਸਾਡੀ ਹੋਂਦ ਸਾਡੀ ਪਛਾਣ ਸਾਡਾ ਵਿਰਸਾ ਸਾਡੀ ਧਰਤੀ ਇਹ ਸਾਰਾ ਕੁਝ ਬਚਿਆ ਰਹੂਗਾ ਸੋ ਇੱਕ ਨੰਬਰ ਤੇ ਜਿਹੜੀ ਤੁਸੀਂ ਮੰਗ ਕੀਤੀ ਇਹ ਮੈਂ ਪਹਿਲਾਂ ਹੀ ਤੁਹਾਡਾ ਮੁੱਦਾ ਹੀ ਆ ਔਰ ਮੈਨੂੰ ਦੁੱਖ ਆ ਕਿ ਕੁਲਤਾਰ ਸਿੰਘ ਸੰਧਵਾ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਹਦੀ ਇਸ ਇੰਪੋਰਟੈਂਟ ਇਸ਼ੂ ਦੀ ਅਹਿਮੀਅਤ ਨਹੀਂ ਸਮਝੀ ਜਾਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਟਰੋਲ ਦਿੱਲੀੋਂ ਹੈਗਾ ਵਾ ਤੇ ਉਹ ਦਿੱਲੀ ਵਾਲੇ ਉਹਨਾਂ ਨੂੰ ਕਰਨ ਨਹੀਂ ਦਿੰਦੇ ਹੋਣਗੇ ਵਰਨਾ ਇਹਦੇ ਨਾਲ ਦਾ ਅੱਛਾ ਲਾ ਇਹ ਸਭ ਤੋਂ ਇੰਪੋਰਟੈਂਟ ਆ ਔਰ ਫਿਰ ਕੁਝ ਲੋਕ ਕਹਿੰਦੇ ਨੇ ਜੀ ਆਇਆ ਤਾਂ ਆਪਣੇ ਲੋਕ ਜਿਹੜੇ ਨੇ ਜੀ ਉਹ ਕੈਨੇਡਾ ਜਾਂਦੇ ਨੇ ਜੀ ਫਿਰ ਉੱਥੇ ਵੀ ਉਹਨਾਂ ਨੂੰ ਨਹੀਂ ਬਣ ਦੇਣਗੇ ਨਹੀਂ ਫਰਕ ਹੈ ਫਰਕ ਸਮਝੋ ਕੀ ਆ ਕੈਨੇਡਾ ਦੀ オリジナル ਆਬਾਦੀ ਕਿਤੇ ਨਹੀਂ ਸ਼ਿਫਟ ਹੋ ਰਹੀ ਉੱਥੇ ਹੀ ਨੇ ਉਹਨਾਂ ਨੂੰ ਮੈਨ ਪਾਵਰ ਚਾਹੀਦੀ ਆ ਬਹੁਤ ਵੱਡਾ ਦੇਸ਼ ਆ ਉਹਨਾਂ ਨੂੰ ਕੰਮ ਕਰਨ ਵਾਸਤੇ ਚਾਈਨਾ ਤੋਂ ਵੀ ਲੋਕੀ ਆ ਰਹੇ ਨੇ ਇੰਡੀਆ ਤੋਂ ਵੀ ਆ ਰਹੇ ਨੇ ਪਾਕਿਸਤਾਨ ਤੋਂ ਆ ਰਹੇ ਨੇ ਸਾਰੇ ਦੇਸ਼ਾਂ ਤੋਂ ਉਥੇ ਉਹ ਲੈ ਕੇ ਜਾ ਰਹੇ ਨੇ ਉਹਨਾਂ ਨੂੰ ਮੈਨ ਪਾਵਰ ਵਰਕ ਫੋਰਸ ਚਾਹੀਦੀ ਆ ਸਾਡੇ ਨਾਲੋਂ ਕਿਤੇ ਹੀ ਗੁਣਾ ਇੰਡੀਆ ਨਾਲੋਂ ਰਕਬਾ ਉਹਨਾਂ ਦਾ 3 2 3 ਗੁਣਾ ਵਾ ਦੇ ਆਬਾਦੀ ਸਾਰੀ ਉਹਨਾਂ ਦੀ ਮੋٹے ਤੌਰ ਤੇ ਪੰਜਾਬ ਤਿੰਨ ਚਾਰ ਚਾਰ ਕਰੋੜ ਦੀ ਆਬਾਦੀ ਹੈ ਸਿਰਫ ਸਮਝ ਗਏ ਉਹਨਾਂ ਦੀ origignal population ਨਹੀਂ ਸ਼ਿਫਟ ਹੋ ਰਹੀ ਉਹ ਉੱਥੇ ਬੈਠੇ ਨੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਖੇਤੀ ਕਰਨ ਵਾਸਤੇ ਜਾਂ ਆਪਣੇ ਦੇਸ਼ ਨੂੰ ਐਡੇ ਵੱਡੇ ਰਕਮੇ ਨੂੰ ਸਾਹਮਣੇ ਆਉਣ ਵਾਸਤੇ ਉਹਨਾਂ ਨੂੰ ਮੈਨ ਪਾਵਰ ਚਾਹੀਦੀ ਹਿਊਮਨ ਰਿਸੋਰਸ ਕਹਿੰਦੇ ਨੇ ਪੰਜਾਬ ਦਾ ਇਹ ਫਰਕ ਹੈਗਾ ਕਿ ਸਾਡੀ origignal ਆਬਾਦੀ ਸ਼ਿਫਟ ਹੋ ਰਹੀ ਹੈ ਕਿਉਂਕਿ ਇੱਥੇ ਹਾਲਾਤ ਮਾੜੇ ਨੇ ਲੋਕੀ ਨਸ਼ੇ ਤੋਂ ਡਰਦੇ ਨੇ ਲੋਕੀ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ ਤੇ ਸਾਡੀ origignal population ਸ਼ਿਫਟ ਹੁੰਦੀ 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 ਹੁਣ ਤਾਂ ਪਿੰਡਾਂ ਦੇ ਪਿੰਡ ਖਾਲੀ ਨੇ ਮੈਂ ਤਾਂ ਪਧਾਸ ਪਿੰਡ ਦਾ ਬਕਾਇਦਾ ਸਰਵੇ ਕਰਾ ਕੇ ਦਿੱਤਾ ਸੀ 50% ਵੋਟਰ ਜਿਹੜਾ ਹੈ ਪਧਾਸਾਂ ਦਾ ਇੱਕ ਉਦਾਹਰਨ ਦਿੰਦਾ ਉਹਨਾਂ ਨੂੰ ਬਿਲ ਦੇ ਨਾਲ ਜਦੋਂ ਮੈਂ ਬੋਲਿਆ ਵੀ ਵਿਧਾਨ ਸਭਾ ਦੇ ਵਿੱਚ 50% ਆਬਾਦੀ ਪਧਾਸਾਂ ਪਿੰਡ ਦੀ ਉਹ ਵਿਦੇਸ਼ਾਂ ਵਿੱਚ ਜਾ ਚੁੱਕੀ ਘਰਾਂ ਨੂੰ ਤਾਲੇ ਲੱਗੇ ਹੋਏ ਨੇ ਪਿੰਡਾਂ ਦੇ ਪਿੰਡ ਖਾਲੀ ਪਏ ਹੋਏ ਨੇ ਇਹ ਸਾਡੀ origignal population ਜਿਹੜੀ ਹੈਗੀ ਆ ਉਹ ਸ਼ਿਫਟ ਹੋ ਰਹੀ ਆ ਤੇ ਉਹਦੀ ਜਗ੍ਹਾ ਦੇ ਉੱਤੇ ਆਣ ਕੇ ਜਿਹੜੇ ਬਾਹਰੋਂ ਆਣ ਕੇ ਜਿਹੜੇ ਇਕਦਮ ਆ ਰਹੇ ਨੇ ਉਹ ਵੋਟਰ ਬਣ ਰਹੇ ਨੇ ਉਹ ਮਾਲਕ ਬਣ ਰਹੇ ਨੇ ਔਰ ਅਲਟੀਮੇਟਲੀ ਜਿਹੜੀਆਂ ਅੱਜ ਤੁਸੀਂ ਖੂਬਸੂਰਤ ਹਰੀਆਂ ਪੱਗਾਂ ਬੰਨੀਆਂ ਨੇ ਇਹ ਹੌਲੀ-ਹੌਲੀ ਘਟਦੀਆਂ ਰਹਿਣਗੀਆਂ ਕਿਉਂਕਿ ਸਾਰੇ ਬਾਹਰ ਜਾਣਾ ਚਾਹੁੰਦੇ ਨੇ ਸੋਹੇਬ ਲਾ ਬਹੁਤ ਇੰਪੋਰਟੈਂਟ ਮੈਂ ਇਹਦੇ ਤੇ ਸਭ ਤੋਂ ਜ਼ਿਆਦਾ ਫੋਕਸ ਕਰਦਾ